ਸੀਗਾ ਚਰਖਾ ਕਿੱਦਾਂ ਚਲਾਉਂਦੇ ਸੀ, ਦੱਸੋ। ਆਹ ਲਓ ਜੀ, ਚਰਖਾ ਚੱਲਦਾ। ਆਹ ਲਓ, ਆਹ ਦੇਖੋ ਚਰਖਾ ਚੱਲ ਰਿਹਾ। ਹਾਂ, ਆਹ ਲਓ ਜੀ, ਆਹ ਲਓ ਜੀ, ਬਣ ਗਈ ਗੱਲ। ਖੇਸ ਖੂਸ ਬੁਣੇ ਸੀ ਤੁਸੀਂ?
ਨਹੀਂ।
ਦਰੀਆਂ ਦੁਰੀਆਂ ਚਰਖੇ? ਅੱਛਾ, ਚਰਖਾ ਦੇਖਿਆ, ਚਲਾਇਆ ਨਹੀਂ?
ਸੱਚ ਚਰਖਾ ਤਾਂ ਚਰਖਾ ਚਲਾਇਆ।
ਹੈਂ? ਚਲਾਇਆ। ਹੂੰ, ਕਮਾਲ ਦੀ ਗੱਲ ਹੈ ਫੇਰ ਤਾਂ। ਪਹਿਲਾਂ ਤੁਸੀਂ ਕਹਿੰਦੇ ਨਹੀਂ ਚਲਾਇਆ, ਹੁਣ ਕਹਿੰਦੇ ਚਲਾਇਆ।
ਹੁਣ ਚੇਤਾ ਆ ਗਿਆ।
ਚੇਤਾ ਆ ਗਿਆ, ਬਾਅਦ ਚ ਤੇ ਚੇਤਾ ਆ ਗਿਆ। ਆ ਪਿੱਛੇ ਤੇ ਮੁੰਡੇ ਨੇ ਆਵਾਜ਼ ਮਾਰੀ, ਕਹਿੰਦੇ ਚਲਾਇਆ ਚਲਾਇਆ। ਅੱਛਾ, ਸਾਗ ਸੂਗ ਬਣਾ ਦੂੰਗੇ? ਇਹ ਕਹਿੰਦੇ ਸਾਗ ਖਾ ਕੇ ਜਾਣਾ, ਮੱਕੀ ਦੀ ਰੋਟੀ ਬੇਬੇ ਦੇ ਹੱਥ ਦੀ। ਆ ਪਾਕਿਸਤਾਨ ਤੇ ਆਏ ਜਿਹੜੇ ਹੈ, ਆ ਸ਼ਮਸ਼ਾਦ ਬੇਗਮ ਆਈ ਹੈ। ਆ ਦੇਖੋ, ਆ ਦੇਖੋ ਜੀ, ਆ ਮੱਕੀ ਦੀ ਰੋਟੀ ਬਣ ਰਹੀ ਹੈ ਜੀ। ਆ ਪਾਇਓ ਜਰਾ ਕੈਮਰਾ ਨਜ਼ਦੀਕ। ਆ ਦੇਖੋ, ਬੇਬੇ ਮੱਕੀ ਦੀ ਰੋਟੀ ਬਣਾ ਰਹੀ ਹੈ। ਹਾਂਜੀ, ਸਾਗ, ਹੁਣ ਸਾਗ ਬਣਾਓ। ਆ ਲਓ ਜੀ, ਘੋਟਤਾ ਸਾਗ ਜੀ। ਹਾਂ, ਲਓ ਜੀ, ਆ ਸਾਗ ਬਣ ਗਿਆ ਜੀ। ਅੱਛਾ, ਲਓ ਜੀ, ਆਹ ਸਾਗ ਬਣ ਗਿਆ। ਇਹਨਾਂ ਨੂੰ ਹੁਣ।